ਮੇਰਾ ਨਾਂ ਜੀ ਗੁਰਵਿੰਦਰ ਸਿੰਘ, ਪਿੰਡ ਆਪਾਂ ਭੁੱਚਰ ਕਲਾਂ, ਅਤੇ ਤੁਹਾਡਾ ਚੈਨਲ ਦਾ ਜਿਹੜਾ ਵਾ ਮੇਰੇ ਪਿੰਡ ਆਉਣ 'ਤੇ ਜਿਹੜਾ ਬਹੁਤ ਬਹੁਤ ਧੰਨਵਾਦ ਵਾ।
ਸਰਪੰਚ ਸਾਹਿਬ, ਕਿੱਦਾਂ ਦੇ ਹਾਲਾਤ ਨੇ ਪਿੰਡ ਦੇ? ਆਮ ਆਦਮੀ ਪਾਰਟੀ ਦੀ ਸਰਕਾਰ ਮੁੜ ਤੋਂ ਫੇਰ ਇੱਕ ਵਾਰ ਜ਼ਿਮਨੀ ਚੋਣ ਦੇ ਵਿੱਚ ਜਿੱਤ ਪ੍ਰਾਪਤ ਕਰਨ ਚ ਕਾਮਯਾਬ ਹੋਈ ਹੈ। ਸੰਧੂ ਸਾਹਿਬ ਐਮਐਲਏ ਬਣੇ ਹੈ, ਕਿੱਦਾਂ ਦੇ ਵਿਕਾਸ ਕਾਰਜ ਚੱਲ ਰਹੇ?
ਪਹਿਲਾਂ ਤਾਂ ਜਿਹੜੀ ਉਹ ਪਿੰਡ ਦੇ ਵਿੱਚ ਜਿਹੜੀ ਉਹ ਬਹੁਤ ਜ਼ਿਆਦਾ ਖੁਸ਼ੀ ਦੀ ਲਹਿਰ ਵਾ ਵੀ ਜਿਹੜੇ ਉਹ ਸੰਧੂ ਸਾਹਿਬ ਚੌਥੀ ਵਾਰੀ ਜਿਹੜੇ ਉਹ ਐਮ ਐਲ ਏ ਸਾਹਿਬ ਬਣੇ ਆ।
ਜੀ।
ਅਤੇ ਬਾਕੀ ਜਿਹੜੇ ਮੰਨ ਲਓ ਵੀ ਉਹਨਾਂ ਨੇ ਪਿੰਡ ਦੇ ਵਿੱਚ ਜੋ ਵੀ ਇਲੈਕਸ਼ਨ ਤੋਂ ਪਹਿਲਾਂ ਜਿਹੜੇ ਉਹ ਵਾਅਦੇ ਕਰਕੇ ਗਿਆ ਸੀ, ਸਾਡੇ ਸਟੇਡੀਅਮ ਦਾ, ਆਪਾਂ ਉਸ ਜਗ੍ਹਾ 'ਤੇ ਖਲੋਤੇ ਹਾਂ ਜਿੱਥੇ ਸਟੇਡੀਅਮ ਦਾ ਅੱਜ ਨੀਂਹ ਪੱਥਰ ਰੱਖਿਆ ਗਿਆ ਵਾ।
ਜੀ।
ਅਤੇ ਜਿਹੜੇ ਜਿਹੜੇ ਵੀ ਉਹਨਾਂ ਨੇ ਵਾਅਦੇ ਕੀਤੇ ਸੀ, ਸੀਵਰੇਜ ਦਾ ਉਹ ਵੀ ਚਾਲੂ ਹੋਣ ਵਾਲਾ ਵਾ। ਪਿੰਡ ਦੇ ਵਿੱਚ ਪਿੰਡ ਦੀ ਮੰਗ ਸੀ ਪਿੰਡ ਦੇ ਘੇਰੇ ਘੇਰੇ ਜਿਹੜੀ ਉਹ ਫਿਰਨੀ ਆਉਣੀ ਚਾਹੀਦੀ ਆ, ਮੰਨ ਲਓ ਵੀ ਲੁੱਕ ਪੈਣੀ ਚਾਹੀਦੀ ਆ।
ਜੀ ਜੀ। ਜੀ।
ਉਹ ਵੀ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਵੀ ਅਜੇ ਕੱਲ੍ਹ ਹੀ ਉਹ ਸਹੁੰ ਚੁੱਕ ਕੇ ਆਏ ਆ ਅਤੇ ਉਹਨਾਂ ਨੇ ਸਾਨੂੰ, ਅਸੀਂ ਮਿਲ ਕੇ ਆਏ, ਉਹਨਾਂ ਨੂੰ ਵਧਾਈ ਦੇ ਕੇ ਆਏ ਹਾਂ।
ਜੀ।
ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਵੀ ਤੁਸੀਂ ਪਿੰਡ ਦੇ ਵਿੱਚ ਜਿਹੜੇ ਉਹ ਜਾ ਕੇ ਤੁਸੀਂ ਕੰਮ ਚਾਲੂ ਕਰੋ ਜਿਹੜੇ ਵੀ ਹੋਣ ਵਾਲੇ ਆ, ਅਤੇ ਮੈਂ ਆਪ ਹੀ ਉਹ ਕੰਮ ਨੂੰ ਜਿਹੜੇ ਉਹ ਦੇਖ ਲਾਂਗੇ।
ਜੀ।
ਤੁਸੀਂ ਮ ਗ੍ਰਾਂਟਾਂ ਦੀ ਨਹੀਂ ਕੋਈ ਪਰਵਾਹ ਕਰਨੀ, ਜਿਹੜੇ ਵੀ ਕੰਮ ਹੋਣ ਵਾਲੇ ਆ ਤੁਸੀਂ ਉਹ ਚਾਲੂ ਕਰ ਦਿਉ।
ਜੀ। ਅ, ਕਿੰਨੇ ਕੁ ਅ, ਪਿੰਡ ਦੇ ਕੰਮ ਜਿਹੜੇ ਉਹ ਇਸ ਵਕਤ ਚੱਲ ਰਹੇ ਨੇ ਤੇ ਕਿਹੜੇ ਕਿਹੜੇ ਜਿਹੜੇ ਆ ਉਹ ਹੋਰ ਰਹਿੰਦੇ ਨੇ?
ਚੱਲ ਰਿਹਾ ਇਸ ਵਕਤ ਜਿਹੜੀ ਉਹ ਇੰਟਰਲੋਕ ਟਾਇਲ ਜਿਹੜੀ ਉਹ ਗਲੀਆਂ ਦੇ ਵਿੱਚ ਲੱਗ ਰਹੀ ਆ, ਨਾਲੀਆਂ ਬਣ ਰਹੀਆਂ ਵਾ, ਸਟੇਡੀਅਮ ਦਾ ਚਾਲੂ ਹੋ ਗਿਆ ਵਾ, ਫਿਰਨੀ ਦੀ ਜਿਹੜੀ ਉਹ ਲੁੱਕ ਦੀ ਉਹ ਮੀਨਜ਼ ਕਿ ਤਿਆਰੀ ਆ, ਬਾਈਕਾਂ ਦੇ ਜਿਹੜੇ ਉਹ ਰਸਤੇ ਉਹ ਉੱਥੇ ਵੀ ਇੱਟ ਲੱਗ ਰਹੀ ਆ।
ਜੀ। ਜੀ। ਜੀ।
ਅਤੇ ਹੋਰ ਵੀ ਜਿਹੜੇ ਸਾਡੇ ਮੰਗ ਰੱਖੀ ਸੀਗੀ ਵੀ ਪੰਚਾਇਤ ਘਰ ਬਣਨਾ ਚਾਹੀਦਾ ਵਾ, ਹਸਪਤਾਲ ਸਾਡੇ ਪਿੰਡ ਨੂੰ ਚਾਹੀਦਾ ਵਾ, ਉਹ ਵੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਵਾ ਵੀ ਸਤਾਈ ਤੋਂ ਪਹਿਲਾਂ ਪਹਿਲਾਂ ਜਿਹੜੇ ਸਾਰੇ ਕੰਮ ਜਿਹੜੇ ਉਹ ਕਰਾਂਗੇ ਅਸੀਂ।
ਬਤੌਰ ਸਰਪੰਚ ਕੀ ਮਹਿਸੂਸ ਕੀਤਾ ਜਦੋਂ ਦੇ ਸੰਧੂ ਸਾਹਿਬ ਐਮਐਲਏ ਬਣੇ ਆ, ਜਦੋਂ ਹਲਕਾ ਇੰਚਾਰਜ ਲਗਾਇਆ ਗਿਆ ਉਹਨਾਂ ਨੂੰ?
ਵੀ ਜਦੋਂ ਦਾ ਉਹਨਾਂ ਨੇ ਹਲਕਾ ਇੰਚਾਰਜ ਮੰਨ ਲਓ ਪਾਰਟੀ ਵੱਲੋਂ ਨਿਯੁ ਨਿਯੁਕਤ ਕੀਤਾ ਗਿਆ ਵਾ, ਉਦੋਂ ਦੇ ਜਿਹੜੇ ਮੀਨਜ਼ ਕਿ ਕੰਮ ਲਗਾਤਾਰ ਹੀ ਚੱਲ ਰਹੇ ਆ, ਵੀ ਬ੍ਰੇਕ ਨਹੀਂ ਲੱਗੀ।
ਜੀ।
ਕਾਫੀ ਹੱਦ ਤੱਕ ਮੇਰੇ ਹਿਸਾਬ ਨਾਲ ਕੋਈ ਪੰਜਾਹ ਪਰਸੈਂਟ ਪਿੰਡ ਦੇ ਜਿਹੜੇ ਕੰਮ ਹੱਲ ਹੋ ਚੁੱਕੇ ਆ ਅਤੇ ਬਾਕੀ ਜਿਹੜੇ ਉਹ ਥੋੜ੍ਹੇ ਟਾਈਮ ਤੱਕ ਜਿਹੜੇ ਉਹ ਕੰਪਲੀਟ ਹੋ ਜਾਣਗੇ।
ਤੁਹਾਡੇ ਕੋਲ ਪਾਰਟੀ ਦੇ ਵੱਲੋਂ ਹੋਰ ਕਿਹੜੀ ਜ਼ਿੰਮੇਵਾਰੀ ਹੈ ਜੀ?
ਮੈਨੂੰ ਜੀ ਬਲਾਕ ਪ੍ਰਧਾਨ ਲਾਇਆ ਵਾ, ਮੇਰੇ ਕੋਲ ਕੋਈ ਨੌ ਦਸ ਪਿੰਡ ਵਾ ਜਿਹੜੇ ਮੇਰੇ ਲਾਗੇ ਲਾਗੇ ਨੇ, ਜਿੱਦਾਂ ਤਿੰਨੇ ਭੁੱਚਰ ਵਾ, ਸੋਹਲ ਵਾ, ਗਗਬੂਆ ਵਾ, ਮੱਲੀ ਮਾਣੇ ਆ।
ਜੀ ਜੀ। ਜੀ ਜੀ। ਜੀ ਜੀ।
ਅਤੇ
ਮੰਨ ਲਓ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਕਿ ਪਿੰਡਾਂ 'ਚ ਨੌਜਵਾਨਾਂ ਲਈ ਗਰਾਊਂਡਾਂ ਬਣਾਈਆਂ ਜਾਣਗੀਆਂ, ਆਪਣੇ ਪਿੰਡ ਵੀ ਕੋਈ ਇਦਾਂ ਦਾ ਹੋਇਆ ਮਾਮਲਾ ਸਾਹਮਣੇ ਆਇਆ?
ਹਾਂਜੀ, ਉੱਥੇ ਹੀ ਉਸੇ ਜਗ੍ਹਾ 'ਤੇ ਆਪਾਂ ਖੜ੍ਹੇ ਹਾਂ ਜਿੱਥੇ ਆਪਾਂ ਅੱਜ ਸਟੇਡੀਅਮ ਦਾ ਜਿਹੜਾ ਨੀਂਹ ਪੱਥਰ ਰੱਖਿਆ ਗਿਆ ਵਾ।
ਜੀ ਜੀ।
ਅਤੇ ਪਿੰਡ ਦੀ ਜਿਹੜੀ ਉਹ ਬੜੇ ਚਿਰ ਤੋਂ ਜਿਹੜੀ ਇਹ ਮੰਗ ਸੀਗੀ ਵੀ ਨੌਜਵਾਨ ਜਿਹੜੇ ਉਹ ਨਸ਼ਿਆਂ ਦੇ ਰੁਝਾਨ ਵੱਧ ਰਿਹਾ ਵਾ, ਨਸ਼ਿਆਂ ਵੱਲੋਂ ਹਟ ਕੇ ਜਿਹੜਾ ਮੰਨ ਲਓ ਪਿੰਡ ਦੇ ਵਿੱਚ ਗਰਾਊਂਡ ਵਾ, ਚਲੋ ਖੇਡਾਂ ਲਈ ਰੁਝਾਨ ਵਧੂਗਾ।
ਜੀ।
ਸਾਡੇ ਪਿੰਡ ਦੇ ਜਿਹੜੇ ਉਹ ਕਾਫੀ ਪਲੇਅਰ ਆ ਇਸ ਵਕਤ ਵੀ ਜਿਹੜੇ ਉਹ ਇੰਡੀਆ ਟੀਮ ਦੇ ਵਿੱਚ ਖੇਡ ਰਹੇ, ਵਾਲੀਬਾਲ ਦੀ ਬੜੀ ਮੀਨਸ ਕਿ ਪੁਰਾਣੀ ਟੀਮ ਆ ਸਾਡੇ ਪਿੰਡ ਦੀ।
ਅੱਛਾ ਜੀ।
ਅਤੇ ਗਰਾਊਂਡ ਨਾ ਹੋਣ ਕਰਕੇ ਜਿਹੜਾ ਉਹ ਮੰਨ ਲਓ ਕਾਫੀ ਪਿੰਡ ਜਿਹੜਾ ਖੇਡਾਂ ਵੱਲੋਂ ਪਿੱਛੇ ਜਾ ਰਿਹਾ ਸੀ।
ਜੀ।
ਹੁਣ ਹਰਮੀਤ ਸਿੰਘ ਸੰਧੂ ਜਿਵੇਂ ਐਮ ਐਲ ਏ ਬਣ ਚੁੱਕੇ ਆ, ਇੱਕ ਸਾਲ ਸਵਾ ਸਾਲ ਹੋਰ ਸਰਕਾਰ ਹੈ, ਕਿਵੇਂ ਦੀ ਉਮੀਦ ਹੈ ਹੁਣ ਕਿ ਜਿਹੜਾ ਇੱਕ ਸਾਲ ਦੇ ਵਿੱਚ ਪਿੰਡ ਦੇ ਕੰਮ ਜਿਹੜੇ ਆ, ਨੇੜਲੇ ਪਿੰਡਾਂ ਦੀ ਵੀ ਤੁਹਾਡੇ ਕੋਲ ਜ਼ਿੰਮੇਵਾਰੀ ਹੈ, ਜਿਵੇਂ ਕੰਮ ਜਿਹੜੇ ਆ ਉਹ ਜੰਗੀ ਪੱਧਰ ਤੇ ਹੋਣਗੇ?
ਸਾਨੂੰ ਸ਼ੁਰੂਆਤ ਵੱਲ ਹੀ ਵੇਖ ਕੇ ਜਿਹੜਾ ਮੰਨ ਲਓ ਸ਼ੁਰੂਆਤ ਹੀ ਜਿਹੜੀ ਉਹਨਾਂ ਨੇ ਬਹੁਤ ਸੋਹਣੀ ਕੀਤੀ ਆ ਵੀ ਅਜੇ ਕੱਲ੍ਹ ਹੀ ਉਹਨਾਂ ਨੇ ਸਹੁੰ ਚੁੱਕੀ ਹੈ ਅਤੇ ਅੱਜ ਉਹਨਾਂ ਨੇ ਸਟੇਡੀਅਮ ਦਾ ਨੀਂਹ ਪੱਥਰ ਰੱਖ ਦਿੱਤਾ ਵਾ।
ਜੀ
ਇਹ ਸ਼ੁਰੂਆਤ ਵੱਲ ਵੇਖ ਕੇ ਲੱਗਦਾ ਵਾ ਵੀ ਕੋਈ ਵੀ ਜਿਹੜਾ ਸਤਾਈ ਤੋਂ ਪਹਿਲਾਂ ਪਿੰਡ ਦਾ ਕੰਮ ਜਿਹੜਾ ਉਹ ਨਹੀਂ ਰਹੂਗਾ।
ਜੀ।
ਸਤਾਈ ਦੇ ਵਿੱਚ ਜਿਹੜਾ ਉਹ ਪ੍ਰੋਪਰ ਇੱਕ ਤਰਫਾ ਜਿਹੜੀ ਉਹ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਜਿਹੜੀ ਉਹ ਵੋਟ ਪਊਗੀ।
ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਸੀਗਾ, ਕਿੰਨਾ ਕੁ ਪਿੰਡਾਂ ਦੇ ਵਿੱਚ ਉਹ ਚੀਜ਼ ਦਾ ਅਸਰ ਵੇਖਣ ਨੂੰ ਮਿਲਿਆ? ਜੇ ਨਹੀਂ ਕੋਈ ਅਸਰ ਵੇਖਣ ਨੂੰ ਮਿਲਿਆ ਤੇ ਤੁਸੀਂ ਸਰਕਾਰ ਤੋਂ ਕੀ ਉਮੀਦ ਰੱਖਦੇ ਹੋ ਕਿ ਨਸ਼ੇ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ, ਨਸ਼ੇ ਦਾ ਚਲੋ ਫਰਕ ਪਿਆ ਵਾ, ਪਰ ਪ੍ਰੋਪਰ ਜਿਹੜਾ ਉਹ ਨਸ਼ਾ ਜਿਹੜਾ ਉਹ ਬੰਦ ਨਹੀਂ ਹੋਇਆ।
ਜੀ ਜੀ
ਅਸੀਂ ਉਮੀਦ ਕਰਦੇ ਹਾਂ ਵੀ ਜਿਹੜਾ ਉਹ ਨਸ਼ਾ ਜਿਹੜਾ ਉਹ ਪ੍ਰੋਪਰ ਜਿਹੜਾ ਬੰਦ ਕੀਤਾ ਜਾਵੇ, ਖਾਸ ਕਰਕੇ ਜਿਹੜੇ ਆ ਬਾਰਡਰ ਦੇ ਲਾਗੇ ਲਾਗੇ ਪਿੰਡ ਵਾ, ਸਾਡੇ ਪਿੰਡ ਦੇ ਵਿੱਚ ਵੀ ਬਿਲਕੁਲ ਨਸ਼ਾ ਜਿਹੜਾ ਉਹ ਬੰਦ ਕੀਤਾ ਜਾਵੇ, ਜਿਹੜਾ ਨੌਜਵਾਨਾਂ ਦਾ ਜਿਹੜਾ ਰੁਝਾਨ ਉਹ ਖੇਡਾਂ ਵੱਲ ਵਧੇ।
ਜੀ ਜੀ। ਜਿਹੜੇ ਵੋਟਰਾਂ ਨੇ ਵੋਟਾਂ ਪਾਈਆਂ ਪਿੰਡੋਂ, ਕੀ ਹੋਰ ਵੀ ਧੰਨਵਾਦ ਦੇ ਰੂਪ 'ਚ ਕੀ ਕਹਿਣਾ ਚਾਹੋਗੇ ਕਿ ਅ, ਉਹਨਾਂ ਸਾਰਿਆਂ ਦਾ ਬੜਾ ਧੰਨਵਾਦ ਜਿਨ੍ਹਾਂ ਨੇ ਜਿਹੜਾ ਅ, ਮੌਕਾ ਦਿੱਤਾ ਹੈ ਰੂਲਿੰਗ ਸਰਕਾਰ ਨੂੰ, ਮੌਕੇ ਦੀ ਸਰਕਾਰ ਨੂੰ?
ਪਿੰਡ ਵਾਸੀਆਂ ਦਾ ਜਿਹੜਾ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਭੁੱਚਰ ਤੋਂ ਵਿੱਚੋਂ ਜਿਹੜਾ ਤਿੰਨ ਸੌ ਇਕਿਆਸੀ ਵੋਟਾਂ ਨਾਲ ਜਿਹੜੀ ਉਹ ਜਿੱਤ ਪ੍ਰਾਪਤ ਕਰਾਈ ਆ, ਅਤੇ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜਾ ਲੋਕਾਂ ਦੇ ਵਿੱਚ ਬਹੁਤ ਖੁਸ਼ੀ ਦਾ ਉਤਸ਼ਾਹ ਵੀ ਆ ਵੀ ਜਿਹੜਾ ਉਹ ਸਰਕਾਰ ਜਿਹੜੀ ਮੰਨ ਲਓ ਹਲਕਾ ਹਰਮੀਤ ਸਿੰਘ ਸੰਧੂ ਨੂੰ ਜਿਹੜਾ ਐਮ ਐਲ ਏ ਬਣਾਉਣ 'ਤੇ ਅਸੀਂ ਆਸ ਕਰਦੇ ਹਾਂ ਵੀ ਸਰਕਾਰ ਨੂੰ ਇਹਨਾਂ ਨੂੰ ਜਿਹੜਾ ਕੈਬਨਿਟ ਦਾ ਵੀ ਜਿਹੜਾ ਉਹ ਰੈਂਕ ਦਿੱਤਾ ਜਾਵੇ।
ਜੀ
ਬਾਬਾ ਜੀ, ਕੀ ਨਾਂ ਆਪਣਾ ਤੇ ਕਿਹੜਾ ਪਿੰਡ ਜੀ?
ਮੇਰਾ ਨਾਮ ਦਰਸ਼ਨ ਸਿੰਘ, ਪਿੰਡ ਭੁੱਚਰ ਕਲਾਂ ਜੀ।
ਕੀ ਹੁਣ ਪਿੰਡ ਦੇ ਹਾਲਾਤ ਨੇ ਜਦੋਂ ਦੇ ਸੰਧੂ ਸਾਹਿਬ ਐਮਐਲਏ ਬਣੇ ਆ, ਕੀ ਕੁਝ ਹਦਾਇਤਾਂ ਸਰਪੰਚਾਂ ਨੂੰ ਹੋ ਰਹੀਆਂ, ਕੀ ਵਿਕਾਸ ਕਾਰਜ ਹੋ ਰਹੇ?
ਉਹਨਾਂ ਦਾ ਤਾਂ ਇਹੋ ਹੀ ਧਿਆਨ ਆ ਵੀ ਜਿਹੜੀ ਇੱਕ ਨੌਜਵਾਨ ਪੀੜ੍ਹੀ ਆ ਨਸ਼ੇ ਤੋਂ ਬਚੇ, ਜਿਹੜਾ ਕੰਮ ਕਰ ਪਿੰਡਾਂ 'ਚ ਕਰਨ ਵਾਲੇ ਆ ਪੰਚਾਇਤਾਂ ਦੇ ਨਾਲ ਰਲ ਕੇ ਕੰਮ ਕਰਾਇਆ ਜਾਵੇ।
ਜੀ ਜੀ
ਜਿਹੜਾ ਵੀ ਅਸੀਂ ਕੰਮ ਪਹਿਲੋਂ ਚਲੋ ਇਹ ਅਕਾਲੀ ਦਲ 'ਚ ਹੈਗੇ ਸੀ, ਉਦੋਂ ਵੀ ਕੰਮ ਕਰਦੇ ਰਹੇ, ਫਿਰ ਆਹ ਸੱਤ ਸਾਲ ਜਿਹੜੇ ਅੱਠ ਸਾਲ ਰਹੇ ਆ ਇਹ ਘਰ ਹੀ ਬੈਠੇ ਰਹੇ ਆ, ਉਹਨਾਂ ਤੇ ਨਹੀਂ ਕੋਈ ਕੰਮ ਚੱਲਿਆ।
ਜੀ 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 ਜੀ
ਤੇ ਹੁਣ ਜੇ ਸੰਗਤ ਆ ਸ਼ਹਿਰਾਂ ਦੀ ਆ ਪਿੰਡਾਂ ਦੀ ਆ, ਜਦੋਂ ਇਹਨਾਂ ਨੂੰ ਹਲਕਾ ਇੰਚਾਰਜ ਲਾਇਆ ਗਿਆ ਤੇ ਬੜੀ ਖੁਸ਼ੀ ਵਾਲੀ ਗੱਲ ਬਣੀ ਵੀ ਸਾਡੇ ਫਿਰ ਐਮ ਐਲ ਏ ਸਾਹਿਬ ਆ ਗਏ।
ਜੀ ਜੀ
ਉਹ ਜਿੰਨਾ ਵੀ ਅਸੀਂ ਧੰਨਵਾਦ ਕਰੀਏ ਸੰਗਤ ਦਾ ਓਨਾ ਹੀ ਥੋੜ੍ਹਾ।
ਜੀ ਜੀ
ਜੱਟਾਂ ਜ਼ਿਮੀਂਦਾਰਾਂ ਦੀਆਂ ਪਿੰਡਾਂ ਦੇ ਵਿੱਚ ਕੀ ਮੁਸ਼ਕਲਾਂ ਜਿਨ੍ਹਾਂ ਦਾ ਹੱਲ ਸਰਕਾਰ ਕਰ ਰਹੀ ਹੈ?
ਸਰਕਾਰ ਨੂੰ ਤਾਂ ਸਿਰਫ ਇਹ ਹੁੰਦਾ ਵੀ ਜਿਸ ਤਰ੍ਹਾਂ ਲਾਈਟਾਂ ਵਾ, ਰਾਤ ਦੀਆਂ ਬੱਤੀ ਆਉਂਦੀ ਸੀ ਉਹ ਦਿਨ 'ਤੇ ਕੀਤੀ ਸਰਕਾਰ ਨੇ, ਦਸ ਘੰਟੇ ਬੱਤੀ ਟਿਕ ਕੇ ਆਉਂਦੀ ਆ।
ਜੀ ਜੀ।
ਉਹ ਜੇ ਪਾਣੀ ਲਾਈਦਾ ਚੇਤਾ ਹੀ ਭੁੱਲ ਜਾਂਦਾ, ਮਨ ਘਰ ਕੇ ਲੰਮੇ ਪਈਦਾ, ਪਤਾ ਲੱਗਾ ਦੋ ਕਿੱਲੇ ਭਰ ਗਏ ਆ ਜਾਂ ਕਿੱਲਾ ਭਰ ਗਿਆ ਜੇ।
ਅੱਛਾ ਜੀ। ਜੀ
ਨਹੀਂ ਤੇ ਅੱਗੇ ਪਹਿਲੀਆਂ ਸਰਕਾਰਾਂ ਕਰਦੀਆਂ ਸੀ, ਦੋ ਘੰਟੇ ਬੱਤੀ ਆ ਗਈ, ਘੰਟਾ ਕੱਟ ਲੱਗ ਗਿਆ, ਉਹ ਨਿਕਾਲ ਪਹੁੰਚਦਾ ਸੀ, ਫੇਰ ਕੱਟ ਲੱਗ ਜਾਂਦਾ ਸੀ।
ਜੀ
ਤੇ ਜਿਉਂ ਸਰਕਾਰ ਬਣੀ ਬਹੁਤ ਵਧੀਆ, ਭਗਵੰਤ ਮਾਨ ਸਾਹਿਬ ਨੇ ਚੰਗਾ ਹੀ ਕੀਤਾ।
ਜੀ
ਤੇ ਬਾਕੀ ਜਿਹੜਾ ਸਾਡਾ ਹਲਕੇ ਦਾ ਇੰਚਾਰਜ ਪਹਿਲਾਂ ਸੀ ਸੋਹਲ ਸਾਹਿਬ, ਵਿਚਾਰੇ ਉਹ ਢਿੱਲੇ ਮੱਠੇ, ਉਹਨਾਂ ਵਾਸਤੇ ਗੱਲ ਹੀ ਨਹੀਂ ਹੈਗੀ।
ਜੀ ਜੀ
ਉਹਨਾਂ ਦੇ ਜਾਣ ਕਰਕੇ ਫਿਰ ਇਹਨਾਂ ਨੂੰ ਮਿਲ ਗਿਆ ਟਿਕਟ।
ਜੀ
ਤੇ ਅਸੀਂ ਤਾਂ ਬਹੁਤ ਧੰਨਵਾਦ ਕਰਦੇ ਸੰਗਤਾਂ ਦਾ, ਐਮ ਐਲ ਏ ਸਾਹਿਬ ਦਾ, ਸਿਆਣੇ ਬੰਦੇ ਨੇ।
ਜੀ।
ਜਦੋਂ ਕਦੇ ਫੋਨ ਕਰੀਦਾ ਜੇ ਨਹੀਂ ਚੁੱਕਦੇ ਦੁਬਾਰੇ ਉਹ ਆਪ ਕਾਲ ਕਰ ਦਿੰਦੇ।
ਅੱਛਾ ਜੀ।
ਹਾਂਜੀ।
ਕੀ ਅਹ, ਅੱਗੇ ਜਾ ਕੇ ਕੀ ਉਮੀਦ, ਕੀ ਸੁਨੇਹਾ?
ਕੀ ਉਮੀਦ ਹੈ ਕੰਮਾਂ ਨੂੰ ਲੈ ਕੇ ਹੁਣ?
ਇਹੋ ਉਮੀਦ ਹੈ ਵੀ ਹੁਣ ਜਿਸ ਤਰ੍ਹਾਂ ਅਸੀਂ ਪਹਿਲੋਂ ਮੰਗਾਂ ਕੀਤੀਆਂ ਸੀ, ਜੋ ਸਰਕਾਰਾਂ ਬਣਦੀਆਂ ਗਈਆਂ, ਇੱਕ ਆਹ ਸਟੇਡੀਅਮ ਸਾਲ ਛੇ ਕਿੱਲੇ ਜ- ਹੈਗੀ ਆ ਜ਼ਮੀਨ, ਇਹ 'ਚ ਹਾਈ ਸਕੂਲ ਆ, ਇਹ 'ਚ ਟੀਚਰ ਪੂਰੇ ਕੀਤੇ ਗਏ ਆ।
ਜੀ ਜੀ ਜੀ
ਤੇ ਹੁਣ ਸਾਡੀ ਉਮੀਦ ਇਹ ਆ ਵੀ ਇੱਥੇ ਗਰਾਊਂਡ ਲੈਵਲ 'ਤੇ ਸਟੇਡੀਅਮ ਬਣੇ।
ਜੀ ਜੀ
ਇੱਕ ਸਾਡੇ ਪਿੰਡਾਂ ਦੇ ਵਿੱਚ ਘਾਟ ਜ਼ਿਆਦੀ ਹੈ ਵੀ ਸਕੂਲ ਦੇ ਲਾਗੇ ਲਾਗੇ ਜਿਹੜੀਆਂ ਨਾ ਗਰਾਊਂਡਾਂ, ਉੱਥੇ ਡੰਗਰ ਹੀ ਵਾਰਾ ਫਿਰਦੇ, ਚਾਰ ਦੀਵਾਰੀ ਰੋਲੀ ਜਾਵੇ, ਇਹ ਅਸੀਂ ਉਮੀਦਾਂ ਕਰਦੇ ਹਾਂ।
ਜੀ ਜੀ ਜੀ
ਬਾਕੀ ਰਹਿ ਗਈ ਗੱਲ ਕੰਮ ਕਾਰ ਦੀ, ਤੁਹਾਨੂੰ ਪਤਾ ਕੰਮ ਦੇ ਜੱਟਾਂ ਦੇ ਇਹੋ ਹੀ ਹੁੰਦੇ ਆ, ਲਾਈਟ ਟਾਈਮ ਨਾਲ ਆ ਜੇ, ਫਸਲ ਚੁੱਕਿਆ ਜਾਵੇ ਟਾਈਮ ਨਾਲ, ਇਹੋ ਕੁਛ ਹੁੰਦਾ ਜੀ।
ਜੀ ਜੀ।